ਆ ਜਾ ਜੱਗੀ।
ਡੇਰਾ ਯਾਰਾਂ ਦਾ ਏਰੀਆ ਪੀਲ ਦਾ, ਫੋਕੀ ਨੀ ਚੱਕੀ ਦੀ, ਫਾਇਦਾ ਨੀ ਫੀਲ ਦਾ, ਪਾੜ ਕੇ ਲੰਘ ਜੂ ਗੁੰਡਾ ਨੀ ਰੀਲ ਦਾ, ਸਾਂਭ ਲੂ ਆਪੇ ਸੀ ਫੋਨ ਵਕੀਲ ਦਾ, ਪੂਰਾ ਸਮੁੰਦਰ ਆ ਹਿੱਸਾ ਨੀ ਝੀਲ ਦਾ, ਘਾਟੇ ਦਾ ਸੌਦਾ ਏ ਮੇਰੇ ਨਾਲ ਢੀਲ ਦਾ, ਰਹੇ ਸ਼ਿਕਾਰ ਤੇ ਵਿਜ਼ਨ ਆ ਝੀਲ ਦਾ, ਰੂਹਾਂ ਦੀ ਸੱਟ ਤੇ ਹੀਲਾ ਨੀ ਹੀਲ ਦਾ, ਅੱਗੇ ਹੋ ਲੜਾਂ ਜੋ ਚੀਫ ਕਲਹਿੰਦਾ, ਹਸਲੀ ਹਸਲਾ ਟਾਈਮ ਨੀ ਬਹਿੰਦਾ, ਟਾਂਗੇ ਅੜਾਉਂਦੇ ਸੀ ਤਾਂ ਹੀ ਤਾਂ ਟੰਗੇ ਨੇ, ਵੈਸੇ ਹੈ ਨੀ ਸੀ ਹਿੱਸਾ ਪਲੈਨ ਦਾ।
ਅੱਸੀ ਡੇ ਚੈਲੇਂਜ ਦਾ ਸੱਤਵਾਂ ਦਿਨ। ਅੱਜ ਦੋ ਕਿਲੋਮੀਟਰ ਵੈਸੇ ਨੋਰਮਲ ਵਾਕ ਕਰ ਲਈ ਹੈ ਤੇ ਹੁਣ ਅੱਜ ਹਿੱਟ ਟ੍ਰੇਨਿੰਗ ਲਾਵਾਂਗੇ ਅੱਧਾ ਘੰਟਾ ਬਸ, ਮਤਲਬ ਕਿ ਤੀਹ ਤੀਹ ਸਕਿੰਟ ਦੇ ਸਪ੍ਰਿੰਟ ਲਾਵਾਂਗੇ ਤੇ ਉਸ ਤੋਂ ਬਾਅਦ ਤੀਹ ਸਕਿੰਟ ਦੀ ਵਾਕ ਨੋਰਮਲ, ਐਂ ਕਰਕੇ ਉਹਦੇ ਦਸ ਰੈਪ ਪੂਰੇ ਕਰਾਂਗੇ ਤੇ ਉਸ ਤੋਂ ਬਾਅਦ ਫਿਰ ਜਿਮ ਸ਼ੁਰੂ ਕਰਾਂਗੇ। ਮਤਲਬ ਹਾਈ ਇੰਟੈਂਸਿਟੀ ਵਰਕਆਊਟ ਪੂਰਾ ਹੋ ਗਿਆ। ਇਹਦੇ 'ਚ ਮੈਂ ਦਸ ਸਪ੍ਰਿੰਟਾਂ ਮਾਰੀਆਂ ਸੱਤਰ ਸੱਤਰ ਮੀਟਰ ਲੈਂਥ ਦੀਆਂ ਤੇ ਦਸ ਸਕਿੰਟ ਦੀ ਗੈਪ ਦਿੱਤੀ ਆ ਤੇ ਕਾਫੀ ਵਧੀਆ ਲੱਗਿਆ। ਹੁਣ ਜਿਮ ਲਾਵਾਂਗੇ, ਹਜੇ ਨਾਲ ਦਾ ਕੋਈ ਆਇਆ ਹੈ ਨਹੀਂਗਾ ਵੈਸੇ, ਜੇ ਨਾਲ ਦਾ ਕੋਈ ਆਉਂਦਾ ਤਾਂ ਫਿਰ ਜਿਮ ਲਾਉਂਦੇ ਹਾਂ। ਵੀਡੀਓ ਵੀ ਅੱਜ ਤਾਂ ਨਹੀਂ ਬਣੀ ਇੱਥੇ ਵੀ ਕੋਈ ਨਾਲ ਹੈ ਨਹੀਂ ਸੀਗਾ। ਜੇ ਬਾਈ ਚਾਂਸ ਹੁਣ ਕੋਈ ਪੰਜਾਂ ਦਸਾਂ ਮਿੰਟਾਂ 'ਚ ਕੋਈ ਆ ਗਿਆ, ਫਿਰ ਇੱਕ ਅੱਧੀ ਕਲਿੱਪ ਮੈਂ ਹੋਰ ਐਡ ਕਰਕੇ ਜੋੜ ਦੂੰਗਾ, ਇੱਕ ਦੋ ਸਪ੍ਰਿੰਟਾਂ ਮਾਰ ਕੇ ਹੋਰ, ਨਹੀਂ ਤਾਂ ਫਿਰ ਸਿੱਧਾ ਜਿਮ 'ਚ ਹੀ ਲਾਵਾਂਗੇ, ਜਿਮ 'ਚ ਹੀ ਮਿਲਾਂਗੇ ਤੁਹਾਨੂੰ। ਅੱਜ ਵਧੀਆ ਮੀਂਹ ਪੈ ਰਿਹਾ, ਕਦੇ ਕਦੇ ਇਕੱਲੇ ਵੀ ਲਾਉਣੀ ਪੈਂਦੀ ਐਕਸਰਸਾਈਜ਼। ਅੱਜ ਕੋਈ ਨਹੀਂ ਹੈਗਾ, ਨਾਲ ਦੇ ਵੀ ਕੋਈ ਨਹੀਂ ਆਏ, ਜਿਮ ਵੀ ਜਮਾਂ ਖਾਲੀ ਪਈ ਆ ਤੇ ਕੋਈ ਨਹੀਂ, ਲਾਈ ਜਾਂਦੇ ਆ। ਵੀਡੀਓ ਵੀ ਅੱਜ ਘੱਟ ਵੱਧ ਹੀ ਬਣੀ ਜਾਂਦੀ ਆ, ਪਰ ਜਿੰਨੀਆਂ ਕਲਿੱਪ ਬਣ ਗਈਆਂ ਉਹ ਮੈਂ ਐਡ ਕਰ ਦੂੰਗਾ, ਨਹੀਂ ਤਾਂ ਫਿਰ ਕੱਲ੍ਹ ਹੀ ਵੇਖਾਂਗੇ ਹੋਰ ਕੀ ਹੱਲ ਹੋ ਸਕਦਾ। ਨਾ ਤਾਂ ਕੋਈ ਇੱਥੇ ਹੈਗਾ ਵੀ ਜਿਹਨੂੰ ਕੋਈ ਵੀਡੀਓ ਬਣਾਉਂਦੇ ਵਗੈਰਾ। ਜੇ ਅੱਜ ਦੀ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੀ ਹੋਵੇ, ਇੱਕ ਹਫ਼ਤਾ ਹੋ ਗਿਆ ਤੇ ਫਿਲਹਾਲ ਆਹ ਕੰਡੀਸ਼ਨ ਆ। ਉਹ ਵੀ ਪਹਿਲੇ ਇੱਕ ਹਫ਼ਤੇ 'ਚ ਐਂ ਲੱਗਦਾ ਹੁੰਦਾ ਲੋਕਾਂ ਨੂੰ ਕਿ ਵਾਹਵਾ ਸੁੱਕ ਗਿਆ, ਪਤਲਾ ਹੋ ਗਿਆ, ਪਰ ਉਹ ਨਹੀਂ, ਕਿਉਂਕਿ ਇੱਕ ਪਹਿਲੇ ਜਿਹੜੇ ਸੱਤ ਦਿਨ ਜਾਂ ਦਸ ਦਿਨ ਹੁੰਦੇ ਆ, ਉਦੋਂ ਬੰਦਾ ਇੱਕਦਮ ਥੋੜ੍ਹਾ ਜਿਹਾ ਹੁੰਦਾ ਹੀ ਹੈ, ਕਿਉਂਕਿ ਨਵੀਂ ਚੀਜ਼ ਕੀਤੀ ਹੁੰਦੀ ਆ, ਉਸ ਹਿਸਾਬ ਨਾਲ ਫਰਕ ਪੈਂਦਾ। ਹੁਣ ਜਿਵੇਂ ਜਿਵੇਂ ਦਿਨ ਲੰਘੀ ਜਾਣਗੇ, ਉਸ ਹਿਸਾਬ ਨਾਲ ਰਨਿੰਗ ਦਾ ਜਿਹੜਾ ਹੈਗਾ ਉਹ ਆਦਤ ਬੋਡੀ ਨੂੰ ਸੈੱਟ ਬੈਠ ਜੂਗੀ ਤੇ ਉਸ ਹਿਸਾਬ ਨਾਲ ਫਿਰ ਗੱਲ ਸੈੱਟ ਹੋ ਜੂਗੀ।
ਅਜੇ ਹਫਤਾ ਲਈ ਆ ਤੇ ਲੋਕੀ ਕਹਿਣ ਲੱਗੇ ਕਿ ਬਈ ਸੁੱਕ ਗਿਆ, ਬੰਦ ਕਰ ਦੇ ਵਗੈਰਾ ਵਗੈਰਾ। ਪਰ ਚਲੋ ਇਹ ਤਾਂ ਹੁੰਦਾ ਹੀ ਆ, ਹੁਣ ਨਵੀਂ ਨਵੀਂ ਚੀਜ਼ ਕਰਾਂਗੇ ਤੇ ਲੋਕੀ ਇੱਕੋ ਦਮ ਵੇਖਣਗੇ ਕਿ ਯਾਰ ਪਹਿਲੇ ਥੋੜ੍ਹਾ ਜਿਹਾ ਉਹ ਦੂਜੂ ਸੀਗਾ ਤੇ ਹੁਣ ਇੱਕੋ ਦਮ ਹੋ ਗਿਆ, ਉਹ ਤੋਂ ਖੁੱਲੀਆਂ ਟੀ-ਸ਼ਰਟਾਂ ਪਾ ਕੇ ਆਉਣ ਲੱਗ ਗਏ ਤੇ ਫਿਰ ਹੋਰ ਫਰਕ ਪੈਂਦਾ। ਇੱਕ ਤਾਂ ਰਨਿੰਗ ਵਗੈਰਾ ਹੈਗੀ ਹੈ ਕਿ ਟਾਈਟ ਟੀ-ਸ਼ਰਟ ਜਾਂ ਫਿਰ ਟਾਈਟ ਕੁਛ ਵੀ ਪਾ ਕੇ, ਲੋਅਰ ਵਗੈਰਾ ਪਾ ਕੇ ਤੇ ਉਹ ਲੱਗਦੀ ਨਹੀਂ ਗੀ। ਆਹ ਖੁੱਲੀਆਂ ਜ਼ਿਆਦਾ ਵਧੀਆ ਰਹਿੰਦੀਆਂ, ਇਹ ਏਅਰ ਫਲੋ ਬਣਿਆ ਰਹਿੰਦਾ। ਚਲੋ ਸੱਤ ਦਿਨ ਪੂਰੇ ਹੋ ਗਏ, ਹੁਣ ਕੱਲ੍ਹ ਮਿਲਦੇ ਹਾਂ, ਹਫ਼ਤੇ ਬਾਅਦ ਫਿਰ ਕੰਡੀਸ਼ਨ ਚੈੱਕ ਕਰਾਵਾਂਗੇ। ਫਿਲਹਾਲ ਤਾਂ ਵਧੀਆ ਮਜ਼ਾ ਆ ਰਿਹਾ। ਜੋ ਦੋ ਕੁ ਦਿਨ ਤੁਹਾਡੇ ਬੰਦੇ ਨਾਲ ਹੋਣ, ਤੁਹਾਡੇ ਤੁਹਾਡੇ ਯਾਰ ਬੇਲੀ ਜਿਹੜੇ ਐਕਸਰਸਾਈਜ਼ ਲਾਉਂਦੇ ਸੀਗੇ, ਤੇ ਇੱਕ ਦਿਨ ਨਾ ਆਉਣ, ਇੱਕ ਦਿਨ ਬਾਈ ਚਾਂਸ ਉਹਨਾਂ ਦੀ ਛੁੱਟੀ ਵੱਜ ਜੇ, ਤੇ ਐਂ ਨਾ ਸਮਝੋ ਕਿ ਯਾਰ ਕੀ ਗੱਲ ਆ, ਉਹ ਨਹੀਂ ਆਏ ਤੇ ਮੈਂ ਵੀ ਨਹੀਂ ਲਾਉਣੀ। ਉਸ ਦਿਨ ਸਗੋਂ ਹੋਰ ਖਿੱਚ ਕੇ ਲਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਕੱਲੇ ਜਦੋਂ ਤੁਸੀਂ ਐਕਸਰਸਾਈਜ਼ ਲਾਓਗੇ, ਉਦੋਂ ਖਿੱਚ ਕੇ ਲਾਓਗੇ ਤੇ ਫਿਰ ਹੀ ਤੁਹਾਡੀ ਅੱਗੇ ਜਾ ਕੇ ਗੱਲ ਬਣਨੀ ਆ। ਹਰ ਵਾਰੀ ਤੁਹਾਡੇ ਨਾਲ ਕੋਈ ਨਹੀਂ ਹੋਣਾਗਾ। ਅੱਜ ਇੱਥੇ ਵੀ ਕੋਈ ਨਹੀਂ ਸੀਗਾ, ਇਕੱਲੇ ਲੱਗੀ, ਭਾਵੇਂ ਟਾਈਮ ਥੋੜ੍ਹਾ ਵੱਧ ਲੱਗਿਆ ਵੀ ਹੌਲੀ ਹੌਲੀ ਕਰਕੇ ਮਨ ਬਣਾ ਕੇ ਲਾਉਣਾ ਪੈਂਦਾ, ਪਰ ਜਿੰਨੀ ਲੱਗ ਲੱਗਣੀ ਸੀ ਉਸ ਤੋਂ ਵੱਧ ਹੀ ਲਾਤੀ ਤੇ ਸਵਾਦ ਵੀ ਆ ਗਿਆ। ਚਲੋ ਐਂ ਹੋ ਗਿਆ ਵੀ ਯਾਰ ਅੱਗੇ ਨਾਲ ਲਾਉਂਦੇ ਸੀਗੇ ਤੇ ਜਦੋਂ ਇਕੱਲੇ ਹੁੰਦੇ ਉਦੋਂ ਮਨ ਨਹੀਂ ਹੁੰਦਾ, ਤੇ ਅੱਜ ਫਿਰ ਮਨ ਬਣਾ ਕੇ ਹੋਰ ਵਧੀਆ ਲਾਈ ਆ ਤੇ ਉਦੋਂ ਮਨ ਨੂੰ ਹੋਰ ਸੰਤੁਸ਼ਟੀ ਮਿਲ ਗਈ ਕਿ ਚੱਲ ਯਾਰ ਹੋਰ ਵਧੀਆ ਲੱਗੀ ਐਕਸਰਸਾਈਜ਼। ਇਸ ਕਰਕੇ discipline ਨਹੀਂ ਤੋੜਨਾ, ਅੱਸੀ ਦਿਨ ਤਾਂ ਪੂਰੇ ਕਰਾਂਗੇ, ਕੋਈ ਮਰਜ਼ੀ ਹੋ ਜਾਏ। ਜਿੰਮ ਦੀ ਐਕਸਰਸਾਈਜ਼ ਵਗੈਰਾ ਹੁਣ ਲੱਗ ਗਈ ਆ ਤੇ ਜਿੰਮ 'ਚ ਹੀ Abs ਵੀ ਲਾਤੀ ਸੀਗੀ, ਆ ਸਾਰੀ ਵੀਡੀਓ ਹੁਣ ਇਕੱਠੀ ਮੈਂ ਪਾ ਦੂੰਗਾ। ਤੇ ਸੱਤ ਦਿਨ ਪੂਰੇ ਹੋ ਗਏ, ਇੱਕ ਹਫ਼ਤਾ ਪੂਰਾ ਹੋ ਗਿਆ ਹੁਣ, ਤੇ ਕੰਮ ਪੂਰਾ ਜਿਸ ਹਿਸਾਬ ਨਾਲ ਚੱਲਣਾ ਚਾਹੀਦਾ ਸੀਗਾ ਟਰੈਕ 'ਤੇ, ਉਸ ਹਿਸਾਬ ਨਾਲ ਹੀ ਚੱਲਦਾ ਪਿਆ। ਵੇਖਦੇ ਹਾਂ ਵੀ ਆਹੀ ਚੱਲੀ ਜਾਵੇ ਤਾਂ ਵਧੀਆ ਗੱਲ ਹੈ, ਜਿਵੇਂ ਸੱਤ ਦਿਨ ਲੱਗ ਗਏ, ਸੱਤਰ ਦਿਨ ਵੀ ਲੰਘ ਜਾਣਗੇ, ਫਿਰ ਅੱਸੀ ਦਿਨ ਵੀ ਲੰਘ ਜਾਣਗੇ। ਚਲੋ ਵੇਖਦੇ ਹਾਂ, ਮਿਲਾਂਗੇ ਕੱਲ੍ਹ ਅੱਠਵੇਂ ਦਿਨ 'ਚ, ਅੱਠਵੀਂ ਵੀਡੀਓ 'ਚ।